BTV BROADCASTING ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। ਬ੍ਰਾਜ਼ੀਲ ਦੀ ਇੱਕ ਲਾਇਬ੍ਰੇਰੀ 'ਚ ਕੀਮਤੀ ਆਰਟ ਵਰਕਸ ਦੀ ਹੋਈ ਚੋਰੀ। Japan ਦੇ ਸਮੁੰਦਰੀ ਇਲਾਕਿਆਂ ਨੇੜੇ ਤੇਜ਼ ਭੂਚਾਲ ਤੋਂ ਬਾਅਦ ਸੁਨਾਮੀ ਦਾ ਖਤਰਾ। H-1B visa ਵਾਲਿਆਂ ਦੀ ਹੋਵੇਗੀ ਹੁਣ ਹੋਰ ਵੀ ਜਾਂਚ। ਭਾਰਤ ਦਾ ਇਹ ਬੱਚਾ ਬਣਿਆ ਸਭ ਤੋਂ ਛੋਟਾ ਅਧਿਕਾਰਤ ਚੈਸ ਖਿਡਾਰੀ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। ਅਮਰੀਕਾ ਦੀ ਸੁਪਰੀਮ ਕੋਰਟ ਸੋਮਵਾਰ ਨੂੰ ਇੱਕ ਮਹੱਤਵਪੂਰਨ ਮਾਮਲੇ ਦੀ ਸੁਣਵਾਈ ਕਰ ਰਹੀ ਹੈ, ਜਿਸ ਦਾ ਫੈਸਲਾ ਫੈਡਰਲ ਏਜੰਸੀਜ਼ ਦੀ ਸੁਤੰਤਰਤਾ ਤੇ ਵੱਡਾ ਅਸਰ ਪਾ ਸਕਦਾ ਹੈ। ਇਹ ਉਹ ਏਜੰਸੀਆਂ ਹਨ ਜਿਨ੍ਹਾਂ ਨੂੰ ਲੰਮੇ ਸਮੇਂ ਤੋਂ ਵਾਈਟ ਹਾਊਸ ਦੇ ਦਖਲ ਤੋਂ ਬਚਾਇਆ ਗਿਆ ਹੈ। ਇਹ ਮਾਮਲਾ ਟਰੰਪ ਵਰਸਸ ਸਲੌਟਰ ਨਾਂ ਤੋਂ ਜਾਣਿਆ ਜਾਂਦਾ ਹੈ। ਇਹ ਉਦੋਂ ਸ਼ੁਰੂ ਹੋਇਆ ਜਦੋਂ ਰਾਸ਼ਟਰਪਤੀ ਡੋਨਲਡ ਟਰੰਪ ਨੇ ਮਾਰਚ ਵਿੱਚ ਫੈਡਰਲ ਟ੍ਰੇਡ ਕਮਿਸ਼ਨ ਦੀ ਮੈਂਬਰ ਰਿਬੈਕਾ ਕੈਲੀ ਸਲੌਟਰ ਅਤੇ ਇੱਕ ਹੋਰ ਡੈਮੋਕ੍ਰੈਟਿਕ ਕਮਿਸ਼ਨਰ ਨੂੰ ਅਹੁਦਿਆਂ ਤੋਂ ਹਟਾ ਦਿੱਤਾ। ਹੁਣ ਸੁਪਰੀਮ ਕੋਰਟ ਇਹ ਵਿਵਾਦ ਤੇ ਗੱਲਬਾਤ ਕਰ ਰਹੀ ਹੈ ਕਿ ਕੀ ਟਰੰਪ ਕੋਲ ਇਹ ਅਧਿਕਾਰ ਸੀ ਕਿ ਉਹ FTC ਦੇ ਕਮਿਸ਼ਨਰ ਨੂੰ ਉਸ ਦੇ ਅਹੁਦੇ ਤੋਂ ਹਟਾ ਸਕੇ, ਜਦੋਂ ਕਿ ਕਾਨੂੰਨ ਸਾਫ਼ ਕਹਿੰਦਾ ਹੈ ਕਿ ਕਿਸੇ ਕਮਿਸ਼ਨਰ ਨੂੰ ਸਿਰਫ ਉਸ ਵੇਲੇ ਹਟਾਇਆ ਜਾ ਸਕਦਾ ਹੈ ਜਦੋਂ ਉਹ ਆਪਣੇ ਫਰਜ਼ਾਂ ਦੀ ਅਣਦੇਖੀ ਕਰੇ ਜਾਂ ਅਹੁਦੇ ਦਾ ਗਲਤ ਇਸਤੇਮਾਲ ਕਰੇ। ਇਸ ਮਾਮਲੇ ਦਾ ਫੈਸਲਾ ਅਮਰੀਕਾ ਦੀਆਂ ਫੈਡਰਲ ਏਜੰਸੀਆਂ ਦੀ ਭਵਿੱਖੀ ਸੁਤੰਤਰਤਾ ਲਈ ਬਹੁਤ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ। ਉੱਥੇ ਹੀ ਟਰੰਪ ਦਾ ਦਾਅਵਾ ਹੈ ਕਿ ਰਾਸ਼ਟਰਪਤੀ ਦਾ ਸਰਕਾਰੀ ਏਜੰਸੀਆਂ ਤੇ ਪੂਰਾ ਕਾਬੂ ਹੋਣਾ ਚਾਹੀਦਾ ਹੈ, ਭਾਵੇਂ ਉਹ ਏਜੰਸੀਆਂ ਰਾਸ਼ਟਰਪਤੀ ਦੇ ਦਖਲ ਤੋਂ ਬਚਣ ਲਈ ਬਣਾਈਆਂ ਗਈਆਂ ਹੋਣ। ਬ੍ਰਾਜ਼ੀਲ ਦੀ ਇੱਕ ਲਾਇਬ੍ਰੇਰੀ ਤੋਂ ਦੋ ਹਥਿਆਰਬੰਦ ਲੁਟੇਰਿਆਂ ਨੇ ਫ੍ਰੈਂਚ ਕਲਾਕਾਰ ਮੈਟਿਸ ਵੱਲੋਂ ਕਾਰੀਗਰੀ ਕੀਤੀਆਂ 8 ਅਤੇ ਬ੍ਰਾਜ਼ੀਲੀਅਨ ਚਿੱਤਰਕਾਰ ਵੱਲੋਂ ਘੱਟੋ-ਘੱਟ 5 ਕਾਰੀਗਰੀ ਕੀਤੀਆਂ ਆਰਟ ਵਰਕਸ ਚੋਰੀ ਕਰ ਲਏ ਹਨ। ਬ੍ਰਾਜ਼ੀਲ ਦੇ ਅਧਿਕਾਰੀਆਂ ਮੁਤਾਬਿਕ ਲੁਟੇਰਿਆਂ ਨੇ ਲਾਇਬ੍ਰੇਰੀ ਦੇ ਇੱਕ ਸੁਰੱਖਿਆ ਕਰਮਚਾਰੀ ਅਤੇ ਲਾਇਬ੍ਰੇਰੀ ਦੇਖਣ ਆਏ ਇੱਕ ਬਜ਼ੁਰਗ ਜੋੜੇ ਨੂੰ ਧਮਕਾ ਕੇ ਇਹ ਕਲਾਕਾਰੀਆਂ ਲੁੱਟੀਆਂ ਹਨ। ਰਿਪੋਰਟਰਾਂ ਅਨੁਸਾਰ ਉਹ ਐਤਵਾਰ ਸਵੇਰੇ 10 ਵਜੇ ਮੁੱਖ ਦਰਵਾਜ਼ੇ ਰਾਹੀਂ ਲਾਇਬ੍ਰੇਰੀ ਵਿੱਚ ਦਾਖਲ ਹੋਏ ਅਤੇ ਚੋਰੀ ਕਰਨ ਤੋਂ ਬਾਅਦ ਉਸੇ ਰਾਹੀਂ ਬਾਹਰ ਨਿਕਲ ਕੇ ਨੇੜਲੇ ਮੈਟਰੋ ਸਟੇਸ਼ਨ ਵੱਲ ਚਲੇ ਗਏ। ਇਹ ਚੋਰੀ ਉਸ ਵੇਲੇ ਹੋਈ ਜਦੋਂ 2 ਮਹੀਨੇ ਪਹਿਲਾਂ ਹੀ ਪੈਰਿਸ ਦੇ ਲਿਊਵ ਮਿਊਜ਼ੀਅਮ ਵਿੱਚ ਕੀਮਤੀ ਹੀਰਿਆਂ ਦੀ ਚੋਰੀ ਨੇ ਦੁਨੀਆ ਭਰ ਦੇ ਕਲਾ ਜਗਤ ਨੂੰ ਹਿਲਾ ਦਿੱਤਾ ਸੀ। ਐਤਵਾਰ ਨੂੰ ਚੋਰੀ ਹੋਏ ਆਰਟਵਰਕਸ ਬਿਬਲੀਓਟੇਕਾ ਮਾਰੀਓ ਡੀ ਅੰਡਰੇਡੇ ਅਤੇ Sao Paulo Museum of Modern Art ਦੀ ਸਾਂਝੀ ਐਗਜ਼ੀਬਿਸ਼ਨ ਦਾ ਹਿੱਸਾ ਸਨ। ਪੁਲਿਸ ਨੇ ਕਿਹਾ ਕਿ ਉਹਨਾਂ ਨੇ ਦੋ ਸ਼ੱਕੀ ਲੋਕਾਂ ਵਿੱਚੋਂ ਇੱਕ ਦੀ ਪਹਿਚਾਣ ਕਰ ਲਈ ਹੈ ਅਤੇ ਦੂਜੇ ਦੀ ਪਹਿਚਾਣ ਕਰਨ ਦੀ ਭਾਲ ਜਾਰੀ ਹੈ।
Japan ਦੇ ਉੱਤਰ ਪੂਰਬੀ ਤੱਟ ਦੇ ਨੇੜੇ ਸੋਮਵਾਰ ਨੂੰ 7.6 ਮੈਗਨੀਟਿਊਡ ਦਾ ਭਾਰੀ ਭੂਚਾਲ ਆਇਆ ਹੈ, ਜਿਸ ਕਾਰਨ ਸੁਨਾਮੀ ਚੇਤਾਵਨੀ ਅਤੇ ਕਈ ਇਲਾਕਿਆਂ ਵਿੱਚ ਖਾਲੀ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। Japan ਮੌਸਮ ਵਿਭਾਗ ਮੁਤਾਬਕ ਮੰਗਲਵਾਰ ਸਵੇਰੇ ਤੱਕ ਕੁਝ ਇਲਾਕਿਆਂ ਵਿੱਚ ਸੁਨਾਮੀ ਦੀਆਂ ਲਹਿਰਾਂ ਦਿਖਾਈ ਦਿੱਤੀਆਂ ਹਨ। ਇਵਾਤੇ ਦੇ ਕੁਜੀ ਬੰਦਰਗਾਹ ਤੇ 0.7 ਮੀਟਰ ਯਾਨੀ ਕਿ 2.3 ਫੁੱਟ ਉੱਚੀ ਲਹਿਰ ਆਈ। ਇਸ ਤੋਂ ਪਹਿਲਾਂ ਹੋਰ ਵੀ ਇਲਾਕਿਆਂ ਵਿੱਚ 40 ਸੈਂਟੀਮੀਟਰ ਯਾਨੀ ਕਿ 16 ਇੰਚ ਉੱਚੀਆਂ ਲਹਿਰਾਂ ਦੇਖੀਆਂ ਗਈਆਂ। ਹੁਣ ਚੇਤਾਵਨੀ ਦਿੱਤੀ ਗਈ ਹੈ ਕਿ ਅਗਲੇ ਕੁਝ ਘੰਟਿਆਂ ਵਿੱਚ ਸੁਨਾਮੀ ਦੀਆਂ ਲਹਿਰਾਂ ਦੀ ਉਚਾਈ ਹੋਰ ਵੱਧ ਸਕਦੀ ਹੈ। ਕੁਝ ਸਮੁੰਦਰੀ ਇਲਾਕਿਆਂ ਤੇ ਲਗਭਗ 10 ਫੁੱਟ ਤੱਕ ਦੀ ਸੁਨਾਮੀ ਟੱਕਰ ਮਾਰ ਸਕਦੀ ਹੈ। ਯੂਨਾਈਟਿਡ ਸਟੇਟਸ ਜੀਓਲੋਜੀਕਲ ਸਰਵੇ ਦੇ ਮੁਤਾਬਿਕ ਭੂਚਾਲ ਰਾਤ 11:15 ਵਜੇ ਆਇਆ। ਸਮੁੰਦਰ ਵਿੱਚ ਤੱਟ ਤੋਂ ਲਗਭਗ 70 ਕਿਲੋਮੀਟਰ ਦੂਰ ਅਤੇ 33 ਮੀਲ ਗਹਿਰਾਈ ਤੇ ਆਇਆ। ਅਧਿਕਾਰੀਆਂ ਨੇ ਲੋਕਾਂ ਨੂੰ ਸੁਰੱਖਿਅਤ ਜਗ੍ਹਾ ਤੇ ਜਾਣ ਅਤੇ ਸੁਨਾਮੀ ਚੇਤਾਵਨੀਆਂ ਦਾ ਪੂਰਾ ਪਾਲਣ ਕਰਨ ਦੀ ਅਪੀਲ ਕੀਤੀ ਹੈ। ਨੇਪਾਲ ਦੀ ਐਂਟੀ ਗ੍ਰਾਫਟ ਕਮਿਸ਼ਨ ਨੇ 5 ਸਾਬਕਾ ਮੰਤਰੀਆਂ ਅਤੇ ਹੋਰ 55 ਸਾਬਕਾ ਸਰਕਾਰੀ ਅਧਿਕਾਰੀਆਂ ਖਿਲਾਫ ਮਾਮਲਾ ਦਰਜ ਕੀਤਾ ਹੈ। ਇਹ ਮਾਮਲਾ ਦੇਸ਼ ਦੇ ਇੱਕ ਵੱਡੇ ਏਅਰਪੋਰਟ ਦੇ ਨਿਰਮਾਣ ਪ੍ਰੋਜੈਕਟ ਵਿੱਚ ਕਈ ਮਿਲੀਅਨ ਡਾਲਰ ਦੀ ਹੇਰਾਫੇਰੀ ਨਾਲ ਸੰਬੰਧਿਤ ਹੈ। ਦੱਸ ਦਈਏ ਕਿ 5 ਸਾਬਕਾ ਮੰਤਰੀਆਂ ਤੋਂ ਇਲਾਵਾ ਚਾਰਜ ਸ਼ੀਟ ਵਿੱਚ Civil Aviation Authority of Nepal ਦੇ 10 ਸਾਬਕਾ ਸਕੱਤਰ ਅਤੇ ਸੀਨੀਅਰ ਅਧਿਕਾਰੀਆਂ ਦੇ ਨਾਮ ਵੀ ਸ਼ਾਮਲ ਹਨ। CIAA ਦੇ ਦਸਤਾਵੇਜ਼ਾਂ ਮੁਤਾਬਿਕ ਪ੍ਰੋਜੈਕਟ ਵਿੱਚ ਸ਼ਾਮਿਲ ਸਰਕਾਰੀ ਕਰਮਚਾਰੀਆਂ ਨੇ ਜਾਣਬੁੱਝ ਕੇ ਚਾਈਨਾ ਬੇਕਡ ਪੋਖਰਾ ਏਅਰਪੋਰਟ ਦੀ ਲਾਗਤ ਵਧਾ ਦਿੱਤੀ। ਇਸ ਕਾਰਨ ਪ੍ਰੋਜੈਕਟ ਦੀ ਮਨਜ਼ੂਰ ਕੀਤੀ ਲਾਗਤ 169 ਮਿਲੀਅਨ ਤੋਂ 244 ਮਿਲੀਅਨ ਡਾਲਰ ਹੋ ਗਈ, ਜੋ ਲਗਭਗ 75 ਮਿਲੀਅਨ ਡਾਲਰ ਵੱਧ ਹੈ। ਇਸ ਦੇ ਨਾਲ ਹੀ ਨੇਪਾਲ 5 ਮਾਰਚ ਨੂੰ ਆਪਣੇ ਪਹਿਲੀਆਂ ਚੋਣਾਂ ਕਰਵਾਉਣ ਲਈ ਤਿਆਰ ਹੈ, ਜੋ ਉਹਨਾਂ ਨੌਜਵਾਨ ਅੰਦੋਲਨਕਾਰੀਆਂ ਤੋਂ ਬਾਅਦ ਹੋ ਰਹੀਆਂ ਹਨ ਜਿਨ੍ਹਾਂ ਨੇ ਸਰਕਾਰ ਨੂੰ ਹਟਾ ਦਿੱਤਾ ਸੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ AI ਵਿਕਾਸ ਲਈ ਇੱਕ ਰੂਲ ਬੁੱਕ ਬਣਾਉਣਾ ਚਾਹੁੰਦੇ ਹਨ, ਜਿਸ ਲਈ ਉਹ ਇੱਕ ਐਗਜ਼ੀਕਿਊਟਿਵ ਆਰਡਰ ਤੇ ਦਸਤਖਤ ਕਰਨਗੇ। ਇਹ ਜਾਣਕਾਰੀ ਸੋਮਵਾਰ ਨੂੰ ਟਰੰਪ ਨੇ ਆਪਣੇ ਟਰੁੱਥ ਸੋਸ਼ਲ ਅਕਾਊਂਟ ਰਾਹੀਂ ਜਾਰੀ ਕੀਤੀ। ਇਹ ਟਰੰਪ ਦੀਆਂ ਕੋਸ਼ਿਸ਼ਾਂ ਵਿੱਚੋਂ ਇੱਕ ਕੋਸ਼ਿਸ਼ ਹੈ, ਜਿਸ ਦਾ ਮਕਸਦ AI ਦੇ ਵਿਕਾਸ ਵਿੱਚ ਰੁਕਾਵਟਾਂ ਨੂੰ ਦੂਰ ਕਰਨਾ ਹੈ। ਟਰੰਪ ਨੇ ਕਿਹਾ ਕਿ ਇਹ one rule executive order state ਮਨਜ਼ੂਰੀਆਂ ਤੋਂ ਉੱਪਰ ਹੋਵੇਗਾ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਰਾਸ਼ਟਰਪਤੀ ਇਸ ਆਦੇਸ਼ ਨੂੰ ਕਾਨੂੰਨ ਅਨੁਸਾਰ ਜਾਰੀ ਕਰ ਸਕਦੇ ਹਨ ਕਿ ਨਹੀਂ। ਟਰੰਪ ਨੇ ਕਿਹਾ ਕਿ ਜੇ ਉਹ AI ਵਿੱਚ ਅੱਗੇ ਰਹਿਣਾ ਚਾਹੁੰਦੇ ਹਨ ਤਾਂ ਸਿਰਫ ਇੱਕ ਹੀ ਰੂਲ ਬੁੱਕ ਹੋਣਾ ਚਾਹੀਦਾ ਹੈ। ਉਹ ਇਸ ਸਮੇਂ ਸਾਰੇ ਦੇਸ਼ਾਂ ਨੂੰ ਹਰਾ ਰਹੇ ਹਨ, ਪਰ ਇਹ ਲੰਮੇ ਸਮੇਂ ਤੱਕ ਨਹੀਂ ਰਹੇਗਾ। ਇਹ ਘੋਸ਼ਣਾ ਉਸ ਸਮੇਂ ਆਈ ਜਦੋਂ ਵਾਈਟ ਹਾਊਸ ਨੇ ਇਸ ਸਾਲ ਦੇ ਰੱਖਿਆ ਬਜਟ ਵਿੱਚ ਫੈਡਰਲ AI framework ਸ਼ਾਮਿਲ ਕਰਨ ਲਈ ਦਬਾਅ ਵਧਾਇਆ ਹੈ। ਅਮਰੀਕਾ ਦੇ ਸਟੇਟ ਡਿਪਾਰਟਮੈਂਟ ਨੇ ਹਾਲ ਹੀ ਵਿੱਚ ਇੱਕ ਨੀਤੀ ਵਿੱਚ ਤਬਦੀਲੀ ਕੀਤੀ ਹੈ। ਇਹ ਤਬਦੀਲੀ ਰਾਸ਼ਟਰਪਤੀ ਡੋਨਲਡ ਟਰੰਪ ਦੇ 21 ਸਤੰਬਰ ਨੂੰ ਜਾਰੀ ਕੀਤੇ ਕੁਝ ਨਾਨ ਇਮੀਗ੍ਰੈਂਟ ਵਰਕਰਾਂ ਦੀ ਐਂਟਰੀ ਤੇ ਪਾਬੰਦੀ ਦੇ ਬਾਅਦ ਆਈ ਹੈ।
ਇਸ ਪ੍ਰੋਕਲੇਮੇਸ਼ਨ ਅਨੁਸਾਰ EMPLOYERS ਨੂੰ H-1B visa ਪਟੀਸ਼ਨਾਂ ਲਈ $1 ਲੱਖ ਜਮ੍ਹਾਂ ਕਰਵਾਉਣੇ ਪੈਂਦੇ ਹਨ। ਉੱਥੇ ਹੀ ਸਟੇਟ ਡਿਪਾਰਟਮੈਂਟ ਦੀ ਨਵੀਂ H-1B ਨੀਤੀ ਸਿਰਫ ਵਾਈਟ ਹਾਊਸ ਦੀ ਵਰਕਫੋਰਸ ਨੀਤੀ ਨਾਲ ਮਿਲਦੀ-ਜੁਲਦੀ ਹੀ ਨਹੀਂ, ਸਗੋਂ ਇਹ ਸਰਕਾਰ ਦੀ ਸਮੁੱਚੀ ਇਮੀਗ੍ਰੇਸ਼ਨ ਨੀਤੀ ਦਾ ਵੀ ਹਿੱਸਾ ਹੈ। ਅਗਸਤ ਵਿੱਚ ਅਮਰੀਕਾ ਦੀ ਸਿਟੀਜ਼ਨਸ਼ਿਪ ਅਤੇ ਇਮੀਗ੍ਰੇਸ਼ਨ ਸਰਵਿਸਿਜ਼ ਨੇ ਆਪਣੀ ਮਾਰਗਦਰਸ਼ਨ ਵਿੱਚ ਸੋਸ਼ਲ ਮੀਡੀਆ ਤੇ ਐਂਟੀ ਅਮਰੀਕਨ ਭਾਵਨਾਵਾਂ ਨੂੰ ਵੀ ਨਿਯਮ ਬਣਾਉਣ ਵੇਲੇ ਧਿਆਨ ਵਿੱਚ ਰੱਖਣ ਦੀ ਗੱਲ ਸ਼ਾਮਲ ਕੀਤੀ ਸੀ ਅਤੇ ਹੁਣ ਇਹ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਹਾਇਰਿੰਗ ਮੈਨੇਜਰਸ ਨੂੰ H-1B visa applicants ਦੇ ਸੋਸ਼ਲ ਮੀਡੀਆ ਪੇਜਾਂ ਦੀ ਬਰੀਕੀ ਨਾਲ ਜਾਂਚ ਕਰਨੀ ਪਵੇਗੀ। ਸਿਰਫ 3 ਸਾਲ ਦੀ ਉਮਰ ਵਿੱਚ ਭਾਰਤ ਦੇ ਇੱਕ ਬੱਚੇ ਨੇ ਇੰਟਰਨੈਸ਼ਨਲ ਚੈਸ ਫੈਡਰੇਸ਼ਨ ਤੋਂ ਅਧਿਕਾਰਤ ਰੇਟਿੰਗ ਹਾਸਲ ਕਰਨ ਵਾਲਾ ਸਭ ਤੋਂ ਛੋਟਾ ਚੈਸ ਖਿਡਾਰੀ ਬਣ ਗਿਆ ਹੈ। ਸਰਵਗਿਆ ਸਿੰਘ ਕੁਸ਼ਵਾਹਾ ਨੇ ਆਪਣੇ ਤੋਂ ਕਈ ਗੁਣਾ ਵੱਡੇ ਖਿਡਾਰੀਆਂ ਨੂੰ ਹਰਾ ਕੇ ਰੈਪਿਡ ਚੈਸ ਵਿੱਚ 1572 ਦੀ ਰੇਟਿੰਗ ਹਾਸਲ ਕੀਤੀ ਹੈ। ਕਿਸੇ ਵੀ ਚੈਸ ਖਿਡਾਰੀ ਦੀ ਬੇਸ ਰੇਟਿੰਗ 1400 ਹੁੰਦੀ ਹੈ। ਇਸ ਤੋਂ ਘੱਟ ਰੇਟਿੰਗ ਵਾਲੇ ਖਿਡਾਰੀ ਨੂੰ ਅਨਰੇਟਡ ਮੰਨਿਆ ਜਾਂਦਾ ਹੈ। ਗ੍ਰੈਂਡ ਮਾਸਟਰ ਬਣਨ ਲਈ ਖਿਡਾਰੀ ਆਮ ਤੌਰ ਤੇ 2500 ਤੋਂ ਵੱਧ ਰੇਟਿੰਗ ਹਾਸਲ ਕਰਦੇ ਹਨ। ਰੇਟਿੰਗ ਇਹ ਅੰਦਾਜ਼ਾ ਦਿੰਦੀ ਹੈ ਕਿ ਖਿਡਾਰੀ ਦੀ ਕੌਸ਼ਲ ਜਿੱਤਾਂ ਅਤੇ ਹਾਰਾਂ ਦੇ ਆਧਾਰਾਂ ਤੇ ਕਿੰਨੀ ਹੈ। ਜੇ ਕੋਈ ਖਿਡਾਰੀ ਆਪਣੇ ਤੋਂ ਵੱਧ ਰੇਟਿੰਗ ਵਾਲੇ ਨੂੰ ਹਰਾਉਂਦਾ ਹੈ ਜਾਂ ਆਪਣੇ ਤੋਂ ਘੱਟ ਰੇਟਿੰਗ ਵਾਲੇ ਤੋਂ ਹਾਰਦਾ ਹੈ, ਤਾਂ ਰੇਟਿੰਗ ਵਿੱਚ ਵੱਡੇ ਬਦਲਾਅ ਆਉਂਦੇ ਹਨ। ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਪੌਪ ਸਟਾਰ ਕੈਟੀ ਪੈਰੀ ਨੇ ਆਪਣੇ ਰਿਸ਼ਤੇ ਨੂੰ ਇੰਸਟਾਗ੍ਰਾਮ ਤੇ ਪਬਲਿਕ ਕਰ ਦਿੱਤਾ ਹੈ। ਇਹ ਐਲਾਨ ਪੈਰੀ ਨੇ Japan ਦੀ ਤਾਜ਼ਾ ਯਾਤਰਾ ਦੌਰਾਨ ਖਿੱਚੀਆਂ ਫੋਟੋਆਂ ਅਤੇ ਵੀਡੀਓਜ਼ ਸਾਂਝੀਆਂ ਕਰਕੇ ਕੀਤਾ ਹੈ। ਟਰੂਡੋ ਅਤੇ ਪੈਰੀ ਨੂੰ ਸਭ ਤੋਂ ਪਹਿਲਾਂ ਜੁਲਾਈ ਵਿੱਚ ਮੌਂਟਰੀਅਲ ਦੇ 5 ਸਟਾਰ ਰੈਸਟੋਰੈਂਟ ਵਿੱਚ ਖਾਣਾ ਖਾਂਦੇ ਦੇਖਿਆ ਗਿਆ ਸੀ ਅਤੇ ਹੁਣ ਸਾਂਝੀਆਂ ਕੀਤੀਆਂ ਫੋਟੋਆਂ ਇਹਨਾਂ ਤਸਵੀਰਾਂ ਵਿੱਚੋਂ ਇੱਕ ਪੈਰੀ ਅਤੇ ਟਰੂਡੋ ਇੱਕ ਸੈਲਫੀ ਪੋਜ਼ ਦਿੰਦੇ ਹੋਏ ਨਜ਼ਰ ਆ ਰਹੇ ਹਨ। ਪੋਸਟ ਵਿੱਚ ਇੱਕ ਵੀਡੀਓ ਵੀ ਸ਼ਾਮਲ ਸੀ, ਜਿਸ ਵਿੱਚ ਜੋੜੇ ਨੇ ਇਕੱਠੇ ਖਾਣਾ ਖਾਂਦੇ ਅਤੇ ਸਮਾਂ ਬਿਤਾਉਂਦੇ ਦਿਖਾਇਆ ਗਿਆ ਹੈ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਇਸ ਤਰ੍ਹਾਂ ਹੀ ਦੇਖਦੇ ਰਹੋ BTV Broadcasting. Be positive, be yourself.